ਪ੍ਰਧਾਨ ਮੰਤਰੀ Narendra Modi ਨੇ ਵਡੋਦਰਾ ਦੀ ਸੀਟ ਛੱਡੀ ਹੈ ਤੇ Varanasi ਦੀ ਸੀਟ ਨੂੰ ਆਪਣੇ ਕੋਲ ਰੱਖਿਆ ਹੈ। Narendra Modi ਇਹਨਾਂ ਦੋਨਾਂ ਸੀਟਾਂ ਤੋਂ ਉਹਨਾਂ ਨੇ ਜਿੱਤ ਹਾਸਲ ਕੀਤੀ ਸੀ। ਇਹਨਾਂ ਦੇ ਸੰਵਿਧਾਨ ਦੇ ਅਨੁਸਾਰ ਉਹਨਾਂ ਨੇ ਇੱਕ ਸੀਟ ਛੱਡਣੀ ਪੈਣੀ ਸੀ, ਇਸ ਲਈ ਉਹਨਾਂ ਨੇ ਵਡੋਦਰਾ ਦੀ ਸੀਟ ਛੱਡੀ ਅਤੇ Varanasi ਦੀ ਸੀਟ ਆਪਣੇ ਕੋਲ ਰੱਖੀ। ਇਸ ਤੋਂ ਬਾਅਦ Varanasi ਦੇ ਮੋਦੀ ਪ੍ਰਸ਼ੰਸਕਾਂ ਵਿੱਚ ਖੁਸ਼ੀ ਦਾ ਮਾਹੌਲ ਵੇਖਣ ਨੂੰ ਮਿਲ ਰਿਹਾ ਹੈ। ਜਸ਼ਨ ਮਨਾਏ ਜਾ ਰਹੇ ਨੇ Varanasi ਵਿੱਚ, ਕਿਉਂਕਿ Narendra Modi ਨੇ Varanasi ਦੀ ਸੀਟ ਰੱਖੀ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ Varanasi ਦੀਆਂ, ਜਿੱਥੇ Narendra Modi ਦੇ ਪ੍ਰਸ਼ੰਸਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। ਢੋਲ ਵਜਾਏ ਜਾ ਰਹੇ ਨੇ, Narendra Modi ਦੇ ਪ੍ਰਸ਼ੰਸਕ ਕਾਫੀ ਖੁਸ਼ ਨਜ਼ਰ ਆ ਰਹੇ ਨੇ। Narendra Modi ਨੇ ਇਹਨਾਂ ਦੋਨਾਂ ਸੀਟਾਂ ਤੋਂ ਜਿੱਤ ਹਾਸਲ ਕੀਤੀ ਸੀ ਅਤੇ ਸੰਵਿਧਾਨ ਦੇ ਅਨੁਸਾਰ ਚੌਦਾਂ ਦਿਨਾਂ ਦੇ ਅੰਦਰ ਅੰਦਰ Narendra Modi ਨੇ ਇਹ ਫੈਸਲਾ ਲੈਣਾ ਸੀ ਕਿ ਉਹ ਕਿਹੜੀ ਸੀਟ ਛੱਡਣਗੇ ਅਤੇ ਕਿਹੜੀ ਸੀਟ ਉਹ ਆਪਣੇ ਕੋਲ ਰੱਖਣਗੇ। ਸੋਲਾਂ ਮਈ ਨੂੰ ਚੋਣ ਨਤੀਜੇ ਆਏ ਸੀ ਤੇ ਅੱਜ ਆਖਰੀ ਦਿਨ ਸੀ Narendra Modi ਦੇ ਫੈਸਲਾ ਲੈਣ ਦਾ ਤੇ ਉਹਨਾਂ ਨੇ ਫੈਸਲਾ ਲੈ ਲਿਆ ਹੈ। ਵਡੋਦਰਾ ਦੀ ਸੀਟ Narendra Modi ਮੋਦੀ ਨੇ ਖਾਲੀ ਕੀਤੀ ਹੈ ਤੇ Varanasi ਦੀ ਸੀਟ ਆਪਣੇ ਕੋਲ ਰੱਖੀ ਹੈ। ਇਸ ਤੋਂ ਪਹਿਲਾਂ ਵੀ Narendra Modi ਨੇ ਕੁਝ ਇਸੇ ਤਰ੍ਹਾਂ ਦੇ ਹੀ ਸੰਕੇਤ ਦਿੱਤੇ ਸੀ ਕਿ ਉਹ ਗੰਗਾ ਦੀ ਸੇਵਾ ਕਰਨਾ ਚਾਹੁੰਦੇ ਨੇ। ਸੰਕੇਤ ਮਿਲੇ ਸੀ ਕਿ Narendra Modi Varanasi ਦੀ ਸੀਟ ਹੀ ਆਪਣੇ ਕੋਲ ਰੱਖਣਗੇ ਤੇ ਅਜਿਹਾ ਹੀ ਹੋਇਆ। Narendra Modi ਨੇ Varanasi ਦੀ ਸੀਟ ਆਪਣੇ ਕੋਲ ਰੱਖੀ ਹੈ ਤੇ ਵਡੋਦਰਾ ਦੀ ਸੀਟ Narendra Modi ਨੇ ਖਾਲੀ ਕਰ ਦਿੱਤੀ ਹੈ। Narendra Modi ਦੇ Varanasi ਦੀ ਸੀਟ ਤੋਂ ਚੋਣ ਲੜਨ ਦਾ ਵੀ ਕਾਫੀ ਅਸਰ ਵੇਖਣ ਨੂੰ ਮਿਲਿਆ ਸੀ, ਕਿਉਂਕਿ ਉੱਤਰ ਪ੍ਰਦੇਸ਼ ਇੱਕ ਅਜਿਹਾ ਸੂਬਾ ਹੈ ਜਿਸ ਵਿੱਚ ਸਭ ਤੋਂ ਜ਼ਿਆਦਾ ਲੋਕ ਸਭਾ ਸੀਟਾਂ ਨੇ। Narendra Modi ਦੇ Varanasi ਤੋਂ ਚੋਣ ਲੜਨ ਦੇ ਨਾਲ ਸਾਰੇ ਉੱਤਰ ਪ੍ਰਦੇਸ਼ ਵਿੱਚ ਅਸਰ ਵੇਖਣ ਨੂੰ ਮਿਲਿਆ ਸੀ ਅਤੇ ਪੂਰੇ ਦੇਸ਼ ਵਿੱਚ Narendra Modi ਦੀ ਲਹਿਰ ਚੱਲੀ ਅਤੇ ਬੀਜੇਪੀ ਨੂੰ ਬਹੁਮਤ ਹਾਸਲ ਹੋਇਆ। ਹੁਣ Narendra Modi ਨੇ ਆਪਣੀਆਂ ਦੋਨਾਂ ਸੀਟਾਂ ਦੇ ਵਿੱਚੋਂ ਵਡੋਦਰਾ ਦੀ ਸੀਟ ਛੱਡ ਦਿੱਤੀ ਹੈ, Varanasi ਦੀ ਸੀਟ Narendra Modi ਆਪਣੇ ਕੋਲ ਰੱਖਣਗੇ। Varanasi ਵਿੱਚ Narendra Modi ਦੇ ਪ੍ਰਸ਼ੰਸਕਾਂ ਵਿੱਚ ਖੁਸ਼ੀ ਦਾ ਮਾਹੌਲ।